ਲਓ ਜੀ, ਬੱਚੀਆਂ ਤਿਆਰ ਨੇ ਤੇ ਹੁਣ ਮੈਂ ਗੁਜ਼ਾਰਿਸ਼ ਕਰਦੀ ਹਾਂ ਸਾਰਿਆਂ ਬੱਚਿਆਂ ਨੂੰ ਕਿ ਇੱਕ ਵਾਰੀ ਉਹ ਸਟੇਜ ਤੇ ਆ ਜਾਣ ਤੇ ਆਪਾਂ ਨੂੰ ਇੱਕ ਇੱਕ ਕਰਕੇ ਅਗਲਾ ਰਾਊਂਡ ਜੋ ਹੈ ਉਹ ਸ਼ੁਰੂ ਕਰਾਂਗੇ। ਜ਼ੋਰਦਾਰ ਤਾੜੀਆਂ ਦੇ ਵਿੱਚ 10 ਦੀਆਂ 10 ਕੰਟੈਸਟੈਂਟ। ਹਾਂਜੀ, ਨੈਕਸਟ ਜਿਹੜਾ ਰਾਊਂਡ ਹੈ ਉਹ ਹੈਰੀਟੇਜ ਰਾਊਂਡ ਹੈ। ਨਾ ਪਤਝੜ ਦੀ ਖੜਖੜ, ਨਾ ਸਾਵਣ ਦਾ ਪਾਣੀ। ਥੋੜਾ ਹੋਰ ਰੰਗ ਹੈ, ਉਹ ਤੁਹਾਡੇ ਲਈ ਨਜ਼ਰ ਕਰ ਰਹੀ ਹਾਂ ਕਿ ਨਾ ਪਤਝੜ ਦੀ ਖੜਖੜ, ਨਾ ਸਾਵਣ ਦਾ ਪਾਣੀ, ਨਾ ਪੋਹ ਦੀ ਹੀ ਠਰ ਠਰ, ਨਾ ਧੁੱਪ ਦੀ ਨਿਸ਼ਾਨੀ। ਚਾਰੋਂ ਗੱਲਾਂ ਇੱਕ ਵਾਰ ਫਿਰ ਰਿਪੀਟ ਕਰਦੀ ਹਾਂ ਕਿ ਨਾ ਪਤਝੜ ਦੀ ਖੜਖੜ, ਨਾ ਸਾਵਣ ਦਾ ਪਾਣੀ, ਨਾ ਪੋਹ ਦੀ ਹੀ ਠਰ ਠਰ, ਨਾ ਧੁੱਪ ਦੀ ਨਿਸ਼ਾਨੀ। ਮੇਰੇ ਮੱਥੇ ਵਿੱਚ ਜੋ ਇਹ ਤਰਸ਼ੂਲ ਚਮਕੇ, ਮੇਰੇ ਮੱਥੇ ਵਿੱਚ ਜੋ ਇਹ ਤਰਸ਼ੂਲ ਚਮਕੇ, ਅੱਜ ਦੀ ਨਹੀਂ ਘੜਤ ਇਹ ਹੈ ਪੁਰਾਣੀ। ਸੋ ਔਰਤ ਅੱਜ ਹੀ ਕੋਈ ਮਹਾਨ ਔਰਤ ਨਹੀਂ ਬਣੀ। ਇਸ ਔਰਤ ਦੇ ਮੱਥੇ ਤੇ ਜੋ ਗੁਣ ਨੇ, ਜੋ ਤਾਕਤ ਹੈ, ਉਹ ਹਮੇਸ਼ਾ ਹਮੇਸ਼ਾ ਤੋਂ ਉਸਦੇ ਮੱਥੇ ਦੇ ਵਿੱਚ ਉਕਰੀ ਰਹੀ ਹੈ। ਪਹਿਲਾਂ ਵੀ ਉਹ ਔਰਤਾਂ ਸੀ ਝਾਂਸੀ ਦੀ ਰਾਣੀ ਵਰਗੀਆਂ, ਹੋਰ ਮਹਾਰਾਣੀਆਂ ਵਰਗੀਆਂ ਜਾਂ ਆਮ ਔਰਤਾਂ ਵਰਗੀਆਂ ਜਾਂ ਉਹ ਬੀਬੀ ਨਾਨਕੀ ਵਰਗੀਆਂ, ਜਿਨ੍ਹਾਂ ਨੇ ਔਰਤ ਦੇ ਸੰਸਕਾਰਾਂ ਦਾ, ਔਰਤ ਦੇ ਵਿਚਲੀ ਲੁਕੀ ਹੋਈ ਤਾਕਤ ਨੂੰ, ਜੋ ਮੱਥੇ ਤੇ ਤ੍ਰਿਸ਼ੂਲ ਬਣਿਆ ਹੋਇਆ, ਉਸ ਨੂੰ ਸਾਰਿਆਂ ਦੇ ਲਈ ਉਹਨਾਂ ਨੇ ਦਿਖਾ ਦਿੱਤਾ। ਤੇ ਅੱਜ ਉਹੀ ਜੋ ਤ੍ਰਿਸ਼ੂਲ ਹੈ, ਉਸ ਦੀ ਜੋ ਘੜਤ ਹੈ, ਅਸੀਂ ਇਹਨਾਂ ਕੁੜੀਆਂ ਦੇ ਵਿੱਚ ਪਾਉਣਾ ਚਾਹੁੰਦੇ ਹਾਂ। ਅਸੀਂ ਦੇਖਣਾ ਚਾਹੁੰਦੇ ਹਾਂ ਕਿ ਇਹਨਾਂ ਬੱਚਿਆਂ ਨੂੰ ਆਪਣੇ ਹੈਰੀਟੇਜ ਬਾਰੇ ਕਿੰਨਾ ਕੁ ਪਤਾ ਹੈ। ਨੱਚਣਾ ਤੇ ਗਾਉਣਾ ਇੱਕ ਪਾਸੇ, knowledge and wisdom are two other different things. ਸੋ ਅਸੀਂ ਉਹ ਵੀ ਪਰਖਣਾ ਚਾਹੁੰਦੇ ਹਾਂ ਬੱਚਿਆਂ ਦੇ ਨਾਲ। ਤੇ ਸਭ ਤੋਂ ਪਹਿਲਾਂ ਲਓ ਸਾਡੇ ਭੈਣ ਜੀ ਨੇ, ਲਵਲੀਨ ਭੈਣ ਜੀ, ਬਹੁਤ ਬਹੁਤ ਪਿਆਰ ਤੇ ਤੁਸੀਂ ਸਾਡੇ ਨਾਲ ਆਏ, ਮੌਜਾਂ ਹੀ ਲੱਗੀਆਂ ਹੁਣ ਤਾਂ। ਹੁਣ ਮੈਂ ਤੁਹਾਨੂੰ ਮਾਈਕ ਫੜਾ ਦਿਆ ਕਰਨਾ।
ਨਹੀਂ, ਤੁਸੀਂ ਚੰਗੇ ਲੱਗਦੇ ਹੋ ਮਾਈਕ ਦੇ ਵਿੱਚ।
ਮੈਂ ਬੱਚੀ ਦਾ ਨਾਂ ਲਵਾਂਗੀ ਜੀ ਤੇ ਉਹ ਆ ਕੇ ਇਸ ਇੱਕ ਪਹਿਲੀ ਸਲਿੱਪ ਨੂੰ ਕੱਢੂਗੀ ਤੇ ਉਸ ਦੇ ਉੱਤੇ ਜੋ ਕੁਐਸਚਨ ਲਿਖਿਆ ਹੋਊਗਾ, ਭੈਣ ਜੀ ਤੁਸੀਂ ਪੜ੍ਹੋਗੇ ਤੇ ਉਹ ਬੱਚਾ ਉਸ ਕੁਐਸਚਨ ਦਾ ਜਵਾਬ ਦੇਵੇਗਾ। ਸਭ ਤੋਂ ਪਹਿਲਾਂ ਗੁਜ਼ਾਰਿਸ਼ ਹੈ ਐਕਚੁਅਲੀ ਰਾਜਦੀਪ ਧਾਲੀਵਾਲ ਨੂੰ।
ਹਾਂਜੀ, ਤੁਹਾਡਾ ਪ੍ਰਸ਼ਨ ਹੈ, ਪਾਣੀ ਵਾਰ ਬੰਨੇ ਦੀਏ ਮਾਏ, ਬੰਨਾ ਬੰਨੀ ਬਾਹਰ ਖੜੇ, ਇਹ ਗੀਤ ਕਦੋਂ ਗਾਇਆ ਜਾਂਦਾ ਹੈ?
ਇਹ ਗੀਤ ਉਦੋਂ ਗਾਇਆ ਜਾਂਦਾ ਹੈ ਜਦੋਂ ਮੁੰਡਾ ਵਿਆਹ ਕੇ ਆਉਂਦਾ ਹੈ ਤੇ ਉਹਦੀ ਮਾਂ ਉਹਦਾ ਸਵਾਗਤ ਕਰਦੀ ਹੈ ਦਰਾਂ ਦੇ ਵਿੱਚ ਤੇ ਗੀਤ ਗਾਉਂਦੀ ਹੈ।
ਬਹੁਤ ਵਧੀਆ ਜਵਾਬ। ਹੁਣ ਮੈਂ ਗੁਜ਼ਾਰਿਸ਼ ਕਰਦੀ ਹਾਂ ਰਾਜਦੀਪ ਨੂੰ। ਰਾਜਦੀਪ, ਤੁਸੀਂ ਹੁਣ ਥੋੜਾ ਜਿਹਾ ਆਡੀਅੰਸ ਦੇ ਅੱਗੇ, ਤੁਸੀਂ ਬਹੁਤ ਹੋਰ ਗੱਲਾਂ ਆਪਣੇ ਬਾਰੇ ਦੱਸ ਚੁੱਕੇ ਹੋ, ਹੁਣ ਤੁਸੀਂ ਆਪਣੀ ਜ਼ਬਾਨ ਨਾਲ ਆਪਣੇ ਬਾਰੇ ਕੁਛ ਨਾ ਕੁਛ ਇੰਟਰੋਡਕਸ਼ਨ ਸਾਰਿਆਂ ਨੂੰ ਦਿਓ।
ਮੈਂ ਹਾਂ ਜੱਟੀ ਪੰਜਾਬ ਦੀ, ਮੇਰਾ ਡੁੱਲ ਡੁੱਲ ਪੈਂਦਾ ਰੰਗ, ਮੈਨੂੰ ਮਾਣ ਪੰਜਾਬਣ ਹੋਣ ਤੇ, ਤੇਰਾ ਮੇਰਾ ਨੱਚੇ ਅੰਗ ਅੰਗ। ਮੇਰਾ ਨਾਮ ਰਾਜਦੀਪ ਧਾਲੀਵਾਲ ਹੈ ਤੇ ਮੈਨੂੰ ਨੱਚਣਾ ਗਾਉਣਾ ਇਹ ਮੇਰਾ ਸ਼ੌਂਕ ਹੈ ਤੇ ਇਹਦੇ ਨਾਲ ਹੀ ਮੈਂ ਫੁੱਲ ਟਾਈਮ ਜੌਬ ਕਰਦੀ ਹਾਂ। ਮੈਂ ਨਰਸ ਹਾਂ ਤੇ ਮੈਂ ਅੱਗੇ ਵੀ ਸਟੱਡੀ ਕਰਨਾ ਚਾਹੁੰਦੀ ਹਾਂ, ਪਰ ਨਾਲ ਹੀ ਆਪਣਾ ਕਲਚਰ ਤੇ ਵਿਰਸੇ ਨੂੰ ਮੈਂ ਅੱਗੇ ਲਿਆਉਣਾ ਚਾਹੁੰਦੀ ਹਾਂ।
ਬਹੁਤ ਵਧੀਆ ਜੀ, ਬਹੁਤ ਵਧੀਆ। ਅੱਜ ਦੀ ਪੰਜਾਬਣ ਸਵਾਏ ਦੁੱਧ ਰਿੜਕਣ ਤੇ ਉਹ ਜਿਹੜਾ ਚਰਖਾ ਕੱਤਣ ਤੇ ਨਹੀਂ, ਉਹ ਨਰਸਾਂ ਵੀ ਬਣੀਆਂ ਹੋਈਆਂ ਤੇ ਹੋਰ ਬਹੁਤ ਵਧੀਆ ਪ੍ਰੋਫੈਸ਼ਨ ਤੇ ਨੇ। ਸੋ ਬੱਚੇ, ਬਹੁਤ ਵਧਾਈਆਂ। ਹੁਣ ਅਸੀਂ ਤੁਹਾਨੂੰ ਇੱਕ, ਤੁਸੀਂ ਇਹਦੇ 'ਚ ਪਰਚੀ ਕੱਢੋ ਤੇ ਤੁਸੀਂ ਬੋਲੀ ਪਾਉਣੀ ਆ।
ਹਾਂਜੀ, ਇਹ ਪਰਚੀ ਹੈਗੀ ਹੈ, ਤੁਸੀਂ ਬੋਲੀ ਪਾਣੀ ਹੈ ਜੀ ਘੱਗਰੇ ਤੇ।
ਚਾਵਾਂ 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 ਵੀ, ਸੌਰੀ।
Take your time.
ਮੇਰੇ ਹੱਥ ਲੈ ਕੇ ਗਾਣਾ। ਚਾਵਾਂ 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 ਵੇ ਛੱਲਿਆ ਚਾਂਦੀ ਦਿਆ, ਤੈਨੂੰ ਦੁੱਧ ਰਿੜਕਣ ਲਈ ਪਾਵਾਂ ਵੇ ਘੱਗਰਿਆ ਸ਼ੂਕ ਦਿਆ, ਤੈਨੂੰ ਤੈਨੂੰ ਪੈਰ ਮਾਰ।
ਕੋਈ ਨਾ ਸੋਹਣਾ, do you want to take a minute or two? ਤੂੰ ਸੋਚਣਾ ਆ? ਚੰਗਾ ਫਿਰ, ਚਲੋ ਜੀ, ਬੱਚਾ ਕਹਿੰਦਾ ਮੈਂ ਨਹੀਂ ਗਾਉਣਾ। ਸੋ ਅਸੀਂ ਉਸਦੀ ਪਰਫਾਰਮੈਂਸ ਤੇ ਵਧਾਈ ਦਿੰਦੇ ਹਾਂ ਉਹਨੂੰ, ਰਾਜਦੀਪ ਧਾਲੀਵਾਲ। ਤੇ ਹੁਣ ਅਸੀਂ ਅਗਲੀ ਕੰਟੈਸਟੈਂਟ ਨੂੰ ਆਵਾਜ਼ ਦੇ ਰਹੇ ਹਾਂ ਤੇ ਮੈਂ ਉਸ ਕੰਟੈਸਟੈਂਟ ਨੂੰ ਕਹੂੰਗੀ ਕਿ ਆਪਣੇ ਆਪ ਆ ਕੇ ਸਟੇਜ ਤੇ ਆਪਣੇ ਮਾਈਕ ਤੇ ਆਪਣੀ ਇੰਟਰੋਡਕਸ਼ਨ ਦੇ। Contestant number 2।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਸਵਨੀਤ ਕੌਰ ਖੋਸਾ, ਮੈਂ ਐਬਸਫੋਰਡ ਦੀ ਜੰਮਪਲ ਹਾਂ। ਮੇਰੇ ਮੰਮੀ ਡੈਡੀ ਦਾ ਨਾਮ ਹੈ ਗੁਰਦਿਆਲ ਸਿੰਘ ਖੋਸਾ ਤੇ ਪਰਵਿੰਦਰ ਕੌਰ ਖੋਸਾ।
ਆਪਣੇ ਬਾਰੇ ਕੁਝ ਦੱਸੋ, ਕੀ ਜੀ ਕਰਦਾ ਸਾਰਿਆਂ ਨੂੰ ਦੱਸਣ ਦਾ?
ਮੈਂ ਟੀਚਰ ਬਣਨਾ ਚਾਹੁੰਦੀ ਹਾਂ, ਛੋਟੇ ਛੋਟੇ ਜਵਾਕਾਂ ਨੂੰ ਪੜ੍ਹਾਉਣਾ ਚਾਹੁੰਦੀ ਹਾਂ।
ਬਹੁਤ ਪਿਆਰੀ, ਬਹੁਤ ਪਿਆਰੀ ਖਾਹਿਸ਼ ਹੈ। ਚੰਗਾ ਬੱਚਾ, ਫਿਰ ਜ਼ਰਾ ਇੱਕ ਪਰਚੀ ਕੱਢੋ। ਜਵਾਕ ਐਬਸਫੋਰਡ ਤੋਂ ਜੰਮਪਲ ਤੇ ਜਵਾਕ, ਬਹੁਤ ਵਧੀਆ, ਸਵਾਦ ਆ ਗਿਆ।
ਹਾਂਜੀ, ਤੁਹਾਡਾ ਪ੍ਰਸ਼ਨ ਹੈ ਜੀ, ਜਦੋਂ ਲੜਕੀ ਨੂੰ ਵਿਆਹ ਤੋਂ ਬਾਅਦ ਵਿਦਿਆ ਕਰਦੇ ਹਨ ਤਾਂ ਉਹ ਚੌਲ ਆਪਣੇ ਸਿਰ ਦੇ ਉੱਪਰੋਂ ਪਿੱਛੇ ਨੂੰ ਸੁੱਟਦੀ ਹੈ, ਉਸ ਰਸਮ ਦਾ ਨਾਮ ਕੀ ਹੈ ਜੀ? ਜਦੋਂ ਕੁੜੀ ਚੌਲ ਪਾਉਂਦੀ ਹੈ।
ਮੈਨੂੰ ਲੱਗਦਾ ਹੈ ਜਿਵੇਂ ਆਪਦੀ ਫੈਮਿਲੀ ਨੂੰ ਪਿੱਛੇ ਛੋੜ ਕੇ ਆਪਦੇ ਹਸਬੈਂਡ ਦੇ ਘਰੇ ਨੂੰ ਜਾਣਾ ਕਿ ਔਖਾ ਲੱਗਦਾ ਤੇ।
ਠੀਕ ਹੈ, ਠੀਕ ਹੈ ਜੀ, ਠੀਕ। ਤੁਹਾਨੂੰ ਜੱਜ ਸਾਹਿਬਾਨ ਨੂੰ ਸੁਣ ਗਿਆ ਜੀ ਕਿ ਨਹੀਂ? ਠੀਕ ਹੈ ਜੀ, ਧੰਨਵਾਦ। ਚੰਗਾ ਬੱਚੇ, ਬੋਲੀ ਬੋਲੀ ਦੀ ਪਰਚੀ ਕੱਢੋ ਜੀ।
ਓਕੇ।
ਤੁਹਾਡੀ ਬੋਲੀ ਹੈ ਜੀ ਅੱਡੀ ਤੇ।
ਮੈਨੂੰ ਇਸ ਬੋਲੀ ਤੇ ਨਹੀਂ ਆਉਂਦੀ, ਸੌਰੀ, ਇਸ ਲਫ਼ਜ਼ ਤੇ ਬੋਲੀ ਨਹੀਂ ਆਉਂਦੀ, ਪਰ ਮੈਂ ਹੋਰ ਪੇਸ਼ ਕਰਨਾ ਚਾਹੁੰਦੀ ਹਾਂ।
ਸੋਹਣਿਆ, ਤੈਨੂੰ ਹੁਣ ਅੱਡੀ ਤੇ ਬੋਲੀ ਨਹੀਂ ਆਉਂਦੀ ਪੁੱਤ?
ਨਹੀਂ।
ਨਹੀਂ, ਆਉਂ ਤਾਂ ਸਰਦਾ ਨਹੀਂ, ਫਿਰ ਕੋਈ ਬੋਲੀ ਤਾਂ ਪਾਉਣੀ ਪਊ, ਐਂ ਤਾਂ ਨਹੀਂ ਜਾਣ ਦਿੰਦੇ। ਚੰਗਾ ਫਿਰ ਕਿਸੇ ਚੀਜ਼ ਤੇ ਬੋਲੀ ਪਾ ਦੇ ਸੋਹਣਿਆ, ਪਾ ਦੇ।
ਸੁਣ ਵੇ ਗੱਭਰੂਆ ਕੈਂਠੇ ਵਾਲਿਆ, ਲੱਗੇ ਜਾਨ ਤੋਂ ਪਿਆਰਾ, ਵੀ ਇੱਜ਼ਤ ਕਰਦਾ ਲਾਲ ਦੋਸਤੀ, ਬੱਲੇ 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 ਬੱਲੇ, ਇੱਜ਼ਤ ਕਰਦਾ ਲਾਲ ਦੋਸਤੀ ਦਾ ਦੁਨੀਆ ਦਾ ਪਾਰ ਨੀ ਮੁੰਡਿਆ ਹਾਣ ਦਿਆ, ਹਾਣ ਦਿਆ ਸਰਦਾਰਾਂ ਨੀ ਮੁੰਡਿਆ ਹਾਣ ਦਿਆ, ਹਾਣ ਦਿਆ ਸਰਦਾਰਾਂ ਨੀ ਮੁੰਡਿਆ ਹਾਣ ਦਿਆ।
ਬਹੁਤ ਸੋਹਣਾ ਪੁੱਤ, ਬਹੁਤ ਵਧੀਆ, thank you very much. ਮੈਂ ਅਗਲੀ ਕੰਟੈਸਟੈਂਟ ਨੂੰ ਸੱਦਣ ਤੋਂ ਪਹਿਲਾਂ ਇੱਕ ਦੋ ਇੰਸਟਰਕਸ਼ਨ ਦੇ ਦਿਆਂ ਕਿ ਜਦੋਂ ਤੁਸੀਂ ਆਉਣਾ, ਮਾਈਕ ਦੇ ਕੋਲੇ ਥੋੜਾ ਜਿਹਾ ਮੂੰਹ ਆਪਣਾ ਜਿਹੜਾ ਮਾਈਕ ਦੇ ਕੋਲੇ ਰੱਖੋ ਤੇ ਜਦੋਂ ਤੁਸੀਂ ਇੰਟਰੋਡਕਸ਼ਨ ਦੇਣੀ ਆ, ਆਪਣੇ ਨਾਮ ਤੇ ਤੁਹਾਡੇ ਕੀ ਖੁਆਇਸ਼ਾਂ ਨੇ, ਤੁਸੀਂ ਕੀ ਕਰਨਾ ਚਾਹੁੰਦੇ ਹੋ ਤੇ ਕੀ ਕਰ ਰਹੇ ਹੋ, ਉਹ ਥੋੜਾ ਜਿਹਾ ਜਿਹੜਾ ਹੈ ਜਾਣਕਾਰੀ ਸਾਡੇ ਆਡੀਅੰਸ ਨਾਲ, ਸਾਡੇ ਜੱਜ ਸਾਹਿਬਾਨ ਨਾਲ ਸਾਂਝੀ ਕਰਨੀ ਹੈ। ਆ ਜਾਓ ਜੀ, ਤੀਸਰੇ ਕੰਟੈਸਟੈਂਟ।
ਸਾਰਿਆਂ ਨੂੰ ਮੇਰੇ ਵੱਲੋਂ, ਯਾਨੀ ਕਿ ਤਰਨਜੀਤ ਪਰਮਾਰ ਵੱਲੋਂ ਨਿੱਘਾ ਸਵਾਗਤ। ਮੈਂ ਉੱਦਾਂ ਚੰਡੀਗੜ੍ਹ ਦੀ ਜੰਮੀ ਪਲੀ ਹਾਂ, ਬਟ ਮੈਨੂੰ ਇੱਥੇ ਕੈਨੇਡਾ ਵਿੱਚ ਆ ਕੇ ਪਤਾ ਚੱਲਿਆ ਹੈ ਕਿ ਸਾਡਾ ਪੰਜਾਬੀ ਵਿਰਸਾ ਕਿੰਨਾ ਫੈਲਿਆ ਹੋਇਆ ਹੈ ਇੱਥੇ। ਮੈਨੂੰ ਉੱਦਾਂ ਮੈਂ ਕੰਮ ਕਰਦੀ ਹਾਂ ਫੁੱਲ ਟਾਈਮ ਤੇ ਮੈਂ BCIT ਦੀ ਸਟੂਡੈਂਟ ਹਾਂ, ਮੈਂ ਹਿਊਮਨ ਰਿਸੋਰਸਿਸ ਕਰ ਰਹੀ ਹਾਂ। ਮੈਂ ਜਸਮੇਰ ਧੱਤ ਜੀ ਦਾ ਬਹੁਤ ਬਹੁਤ ਸ਼ੁਕਰੀਆ ਕਰਦੀ ਹਾਂ ਕਿ ਉਹਨਾਂ ਨੇ ਮੈਨੂੰ ਇਸ ਇਵੈਂਟ 'ਚ ਪਾਰਟੀਸਪੇਸ਼ਨ ਕਰਨ ਦਾ ਮੌਕਾ ਦਿੱਤਾ। Thank you.
ਬੱਚੇ, thank you. ਲਓ ਜੀ, ਪਰਚੀ ਕੱਢਿਓ।
ਹਾਂਜੀ, ਤੁਹਾਡਾ ਪ੍ਰਸ਼ਨ ਹੈ, ਸੱਜਰ ਸੂਈ ਮੱਝ ਜਾਂ ਗਾਂ ਦੇ ਪਹਿਲੇ ਦੁੱਧ ਨੂੰ ਗਰਮ ਕਰਕੇ ਇੱਕ ਗਾੜ੍ਹਾ ਪਦਾਰਥ ਬਣਦਾ ਹੈ, ਉਸ ਨੂੰ ਕੀ ਆਖਦੇ ਨੇ?
ਉਹਨੂੰ ਬੌਲੀ ਕਿਹਾ ਜਾਂਦਾ ਹੈ।
ਤਾੜੀਆਂ। ਮੈਂ ਤਾਂ ਆਪ ਭੁੱਲੀ ਫਿਰਦੀ ਸੀ। ਬਹੁਤ ਵਧੀਆ। ਲਓ ਜੀ, ਹੁਣ ਬੋਲੀ ਦੀ ਪਰਚੀ ਕੱਢੋ।
ਹਾਂਜੀ, ਤੁਹਾਡੀ ਬੋਲੀ ਹੈ ਜੀ ਨਨਦ ਤੇ। ਨਣਦ ਤੇ ਪਾਓ।
ਸੌਰੀ, ਮੈਨੂੰ ਇਸ ਤੇ ਬੋਲੀ ਨਹੀਂ ਆਉਂਦੀ, ਬਟ ਮੈਂ ਇੱਕ ਹੋਰ ਬੋਲੀ ਪਾਉਣਾ ਚਾਹੁੰਦੀ ਹਾਂ। 3 ਦਿਨ ਹੋ ਗਏ ਗੱਡੀ ਆਈ ਨੂੰ, 3 ਦਿਨ ਹੋ ਗਏ ਗੱਡੀ ਆਈ ਨੂੰ, ਚੌਥੇ ਨੂੰ ਮੁੜ ਜਾਣਾ ਵੇ। ਕੁੜੀਆਂ ਆਖਣ ਮਹਿੰਦੀ ਲਾ ਲੈ, ਬੱਲੇ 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 ਬੱਲੇ। ਕੁੜੀਆਂ ਆਖਣ ਮਹਿੰਦੀ ਲਾ ਲੈ, ਮੈਂ ਮਹਿੰਦੀ ਨਾ ਲਾਵਾਂ, ਸੁੱਤੀ ਪਈ ਤੇ ਲਾ ਗਿਆ ਮਹਿੰਦੀ, ਔ ਤੌਲਿਆਂ ਨਾਲ ਕਸਾਵਾਂ। ਵੇ ਜੈਕਟ ਮਿੱਤਰਾਂ ਦੀ ਕੁੜਤੀ ਹੇਠ ਦੀ ਪਾਵਾਂ, ਜੈਕਟ ਮਿੱਤਰਾਂ ਦੀ ਕੁੜਤੀ ਹੇਠ ਦੀ ਪਾਵਾਂ, ਜੈਕਟ ਮਿੱਤਰਾਂ ਦੀ। Thank you.
ਸੋਹਣੀ ਬੋਲੀ ਹੈ ਜੀ, ਪਰ ਤੁਸੀਂ ਮਾਈਕ ਬੱਚੇ ਸਾਰੇ ਜਣੇ ਥੋੜਾ ਜਿਹਾ ਨੇੜੇ ਰੱਖਿਆ ਕਰੋ, ਤੁਸੀਂ ਦੂਰ ਕਰ ਦਿੰਦੇ ਹੋ ਤਾਂ ਸ਼ਾਇਦ ਤੁਹਾਡੀ ਆਵਾਜ਼ ਜਿਹੜੀ ਉਹ ਨਾ ਸੁਣੇ। ਅਗਲੇ ਕੰਟੈਸਟੈਂਟ ਨੂੰ ਗੁਜ਼ਾਰਿਸ਼ ਹੈ ਕਿ ਆ ਜਾਓ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਪਰਮਰੂਪ ਚੰਦੀ ਆ ਅਤੇ ਮੈਂ 18 ਸਾਲ ਦੀ ਆ। ਮੇਰੀ ਖੁਆਇਸ਼ ਹੈ ਕਿ ਮੈਂ ਨਰਸ ਬਣਾ, ਨਾਲੇ ਮੈਂ ਸਟੈਨਬਰਗ ਕਾਲਜ 'ਚ ਪੜ੍ਹਦੀ ਹਾਂ ਐਂਡ ਮੇਰੀ ਇਹ ਵੀ ਖੁਆਇਸ਼ ਹੈ ਕਿ ਮੈਂ ਆਪਣੇ ਮਾਂ-ਬਾਪ ਨੂੰ ਬਹੁਤ ਢੇਰ ਭਰੀ ਖੁਸ਼ੀਆਂ ਦੇਵਾਂ।
ਬਹੁਤ ਵਧੀਆ ਜੀ, ਧੰਨਵਾਦ।
ਹਾਂਜੀ, ਤੁਸੀਂ ਇੱਕ ਪਰਚੀ ਕੱਢੋ।
ਦੇਖਦੇ ਹਾਂ ਹੁਣ ਤੁਸੀਂ ਕਿਵੇਂ ਜਵਾਬ ਦਿਓਗੇ। ਤਿਆਰ ਹੋਣ ਤੇ ਬਹੁਤ ਟਾਈਮ ਲਾਇਆ ਲੱਗਦਾ ਹੈ,
ਯਾ, ਥੋੜ੍ਹਾ ਜਿਹਾ।
ਸੋਹਣੇ ਲੱਗਦੇ।
ਹਾਂਜੀ, ਤੁਹਾਡਾ ਕੁਐਸਚਨ ਹੈਗਾ ਜੀ, ਸੂਈ ਤੇ ਕੰਧੂਈ ਵਿੱਚ ਕੀ ਫਰਕ ਹੈ ਤੇ ਕਿਸ ਕਿਸ ਕੰਮ ਆਉਂਦੀਆਂ ਹਨ?
ਸੂਈ ਛੋਟੀ ਹੁੰਦੀ ਆ, ਉਹ ਚੁੰਨੀ ਜਾਂ ਸੂਟ ਦੇ ਤਰਪਾਈ ਕਰਨ ਲਈ ਕੰਮ ਆਉਂਦੀ ਆ, ਨਾ ਕਢੋਈ ਉਹ ਹੁੰਦੀ ਆ ਜਿਹੜੀ ਰਜਾਈ, ਲਾਈਕ ਉਹ ਥੋੜੀ ਵੱਡੀ ਹੁੰਦੀ ਆ, ਨਾਲੇ ਰਜਾਈ ਦੇ ਕੰਮ ਆਉਂਦੀ ਆ।
ਕਮਾਲ ਕਰਤਾ ਬਈ, ਕਮਾਲ ਕਰਤਾ। ਮਿਹਨਤ ਸਫਲ ਕਰਤੀ ਵੀ ਜਿਹਨੇ ਵੀ ਤਿਆਰ ਕੀਤਾ। ਲਓ ਜੀ, ਅਗਲੀ ਬੋਲੀ ਦੀ ਪਰਚੀ ਕੱਢੋ। ਜਦੋਂ ਬੋਲੀ ਪਾਉਂਦਾ ਕੋਈ, ਜੇ ਤੁਹਾਡਾ ਜੀ ਕਰੇ ਬੱਚਿਆਂ ਦੇ ਨਾਲ ਤੁਸੀਂ ਤਾੜੀ ਮਾਰ ਸਕਦੇ ਹੋ ਜੀ, ਰੌਣਕ ਲੱਗ ਜੂ।
ਹਾਂਜੀ, ਬੋਲੀ ਹੈ ਜੀ ਇਹਨਾਂ ਦੀ ਕੁੜਤੀ ਤੇ।
ਬੱਖੀ ਦੀਏ ਪੀੜੇ ਨੀ ਕਲੇਜੇ ਦੀਏ ਪੀੜੇ, ਬੱਖੀ ਦੀਏ ਪੀੜੇ ਕਲੇਜੇ ਦੀਏ ਪੀੜੇ, ਆਸ਼ਿਕ ਨੀ ਤੇਰੀ ਕੁੜਤੀ ਦੇ ਪੀੜੇ, ਆਸ਼ਿਕ ਨੀ ਤੇਰੀ ਕੁੜਤੀ ਦੇ ਪੀੜੇ, ਆਸ਼ਿਕ ਨੀ ਤੇਰੀ ਕੁੜਤੀ ਦੇ ਪੀੜੇ।
ਬਹੁਤ ਵਧੀਆ ਜੀ, ਬਹੁਤ ਵਧੀਆ, ਪਸੰਦ ਆ ਗਏ ਲੱਗਦੇ ਜੀ। ਲਓ ਜੀ, ਅਗਲੇ ਕੰਟੈਸਟੈਂਟ ਨੂੰ ਗੁਜ਼ਾਰਿਸ਼ ਹੈ ਕਿ ਸਾਡੇ ਨਾਲ ਆਉਣ ਤੇ ਆਪਣੀ ਤਾਰੁਫ਼ ਜ਼ਰੂਰ ਪਹਿਲਾਂ ਕਰਨ। ਮਾਈਕ ਨੂੰ ਥੋੜਾ ਜਿਹਾ ਨੇੜੇ ਰੱਖੋ, ਟਰਮੇ ਨਾਲ ਬੋਲੋ, ਕੋਈ ਕਾਹਲੀ ਨਹੀਂ, ਅਸੀਂ ਸਾਰੇ ਤੁਹਾਡੇ ਲਈ ਬੈਠੇ ਹਾਂ।
ਵੇ ਮੈਂ ਪਰੀਆਂ ਤੋਂ ਵੱਧ ਸੋਹਣੀ, ਵੇ ਨਾ ਕੋਈ ਮੇਰੇ ਵਰਗੀ ਹੋਣੀ, ਵੇ ਨਾ ਕੋਈ ਮੇਰੇ ਵਰਗੀ ਹੋਣੀ। ਸਤਿ ਸ਼੍ਰੀ ਅਕਾਲ।
ਵੈਰੀ ਗੁੱਡ ਬੱਚਾ। ਤੁਸੀਂ ਦੱਸੋ ਸੋਹਣਾ, ਤੁਹਾਡਾ ਨਾਂ ਕੀ ਹੈ ਪਹਿਲਾਂ, ਤੁਸੀਂ ਕਰਦੇ ਕੀ ਹੋ ਤੇ ਕਰਨਾ ਕੀ ਅੱਗੇ?
ਮੇਰਾ ਨਾਮ ਜੈਸਮੀਨ ਕੌਰ ਜੌਲਾ, ਮੈਂ ਐਬਸਫੋਰਡ ਦੀ ਰਹਿਣ ਵਾਲੀ ਹਾਂ ਤੇ ਮੈਂ ਸਕੂਲ ਜਾਂਦੀ ਹਾਂ ਐਬਸਫੋਰਡ ਯੂਨੀਵਰਸਿਟੀ 'ਚ।
ਤੁਸੀਂ ਕਿਹੜਾ ਪ੍ਰੋਗਰਾਮ ਕਰ ਰਹੇ ਹੋ ਬੱਚੇ?
ਕ੍ਰਿਮੀਨੋਲੋਜੀ, ਮੈਂ ਫੋਰੈਂਸਿਕਸ ਜਾਣਾ ਚਾਹੁੰਦੀ ਹਾਂ।
ਫੋਰੈਂਸਿਕ ਚ?
ਹਾਂਜੀ।
ਡਰ ਕੇ ਲੰਘੋ ਭਾਈ। ਚੰਗਾ ਸੋਹਣਿਆ, ਹੁਣ ਆਪਾਂ ਪਰਚੀ ਕੱਢਦੇ ਹਾਂ।
ਤੁਹਾਡੇ ਲਈ ਹੈਰੀਟੇਜ ਰਾਊਂਡ ਦੇ ਵਿੱਚ ਕਿਸੇ ਸੱਭਿਆਚਾਰ ਦੀ ਕੋਈ ਪੁਰਾਣੀ ਗੱਲ ਤੁਹਾਡੇ ਤੋਂ ਕੱਢਦੇ ਹਾਂ, ਕੋਈ ਰਸਮਾਂ, ਕੋਈ ਰੀਤਾਂ।
ਪੰਜਾਬਣ ਦੇ ਗਲ ਵਿੱਚ ਪਾਉਣ ਵਾਲੇ ਪੰਜ ਗਹਿਣਿਆਂ ਦਾ ਨਾਮ ਦੱਸੋ।
ਪੰਜ ਗਲ ਦੇ ਗਹਿਣੇ ਨੇ ਕੈਂਠੀ, ਹਾਰ, ਰਾਣੀ ਹਾਰ, ਜੁਗਨੀ, ਸਿੰਘ ਤਵੀਤ ਤੇ
ਸੋਹਣਿਆ ਮੈਦਾਨ ਲੈ ਲਿਆ, ਪੰਜ ਤਾਂ ਕਰਤੇ ਆ। ਜੇ ਤੈਨੂੰ ਕੋਈ ਹੋਰ ਯਾਦ ਹੈ ਤਾਂ ਉਹ ਵੀ ਦੱਸਦੇ, ਪੰਜ ਤਾਂ ਤੁਸੀਂ ਕਰਤੇ ਪੁੱਤ ਜੀ। ਅੱਛਾ, ਹਜੇ ਲੱਗੇ ਪਏ ਸੀ ਲਿਸਟ ਤੇ। ਹਾਂਜੀ, ਪੰਜ ਗਹਿਣਿਆਂ ਦੇ ਨਾਂ ਹੋ ਗਏ ਜੀ? ਹੋ ਗਏ ਜੀ ਕਿ ਦੁਬਾਰੇ ਕਹਿ ਦਈਏ ਬੱਚੇ ਨੂੰ? ਸੋਹਣੇ ਦੁਬਾਰੇ ਕਹਿਣਾ ਤਾਂ ਕਰਦੇ, ਹੋ ਸਕਦਾ ਵੀ ਜੱਜ ਸਾਹਿਬਾਨ ਨੂੰ ਸ਼ਾਇਦ ਨਾ ਸੁਣਿਆ ਹੋਵੇ।
ਜੁਗਨੀ, ਸਿੰਘ ਤਵੀਤ, ਕੈਂਠੀ, ਹਾਰ ਤੇ ਰਾਣੀ ਹਾਰ।
ਚੰਗਾ ਬੱਚਿਆ, ਹੁਣ ਤੂੰ ਬੋਲੀ ਦੀ ਪਰਚੀ ਕੱਢ। ਆਹ ਬੋਲੀ ਵਾਲੀ ਹੈ। ਲਓ ਜੀ, ਲਓ ਬਈ, ਬੋਲੀ ਤੁਸੀਂ ਪਾਉਣੀ ਹੈ ਪੱਖੀ ਤੇ।
ਛੰਨਾ ਭਰਿਆ ਦੁੱਧ ਦਾ, ਇਹਨੂੰ ਡੋਲਣਾ ਵੀ ਨਹੀਂ, ਇਹਨੂੰ ਭਰਨਾ ਵੀ ਨਹੀਂ, ਇਹਨੂੰ ਛੱਡਣਾ ਵੀ ਨਹੀਂ, ਹੋਰ ਕਰਨਾ ਵੀ ਨਹੀਂ, ਜੇ ਕਰਨਾ ਤੇਰਾ ਬਾਈ ਪੱਖੀ ਨੂੰ ਮੋਹਰ ਲਵਾ ਦੇਵੇ, ਬੀਬਾ ਰੁੱਤ ਗਰਮੀ ਦੀ ਆਈ, ਪੱਖੀ ਨੂੰ ਮੋਹਰ ਲਵਾ ਦੇਵੇ, ਬੀਬਾ ਰੁੱਤ ਗਰਮੀ ਦੀ ਆਈ।
ਬਹੁਤ ਸੋਹਣਾ, ਬਹੁਤ ਸੋਹਣਾ, ਜਿਉਂਦੇ ਰਹੋ ਬੱਚਾ। ਲਓ ਜੀ, ਅਗਲੇ ਕੰਟੈਸਟੈਂਟਸ ਹੁਣ ਆਉਣਗੇ। ਮਾਈਕ ਨੂੰ ਥੋੜਾ ਜਿਹਾ ਨੇੜੇ ਰੱਖਿਓ ਜੀ।
ਮੈਂ ਪ੍ਰਭਲੀਨ ਕੌਰ ਔਜਲਾ, ਬਰਨਬੀ 'ਚ ਰਹਿੰਦੀ ਹਾਂ ਤੇ ਮੇਰਾ Miss World Punjaban ਨੇ ਬਹੁਤ ਹੀ ਉਤਸ਼ਾਹ ਵਧਾਇਆ ਹੈ ਤੇ ਇਸ ਕਰਕੇ ਮੈਂ ਅੱਜ ਇਸ ਸਟੇਜ ਤੇ ਖੜ੍ਹੀ ਹਾਂ ਤੇ ਮੈਂ ਇਸ ਲਈ ਮੈਂ ਸੱਭਿਆਚਾਰਕ ਗਰੁੱਪ ਦਾ ਬਹੁਤ ਹੀ ਧੰਨਵਾਦ ਕਰਦੀ ਹਾਂ। ਤੇ ਮੈਂ ਇੱਥੇ ਆਰਕੀਟੈਕਚਰ ਡਿਪਲੋਮਾ ਕੰਪਲੀਟ ਕੀਤਾ ਤੇ ਅੱਜ ਕੱਲ੍ਹ ਮੈਂ ਕੰਮ ਕਰਦੀ ਹਾਂ। ਹਾਂਜੀ।
ਬਹੁਤ ਵਧੀਆ, ਬਹੁਤ ਵਧੀਆ ਜੀ। ਲਓ ਹੁਣ ਹੈਰੀਟੇਜ ਰਾਊਂਡ ਦੇ ਵਿੱਚ ਪਰਚੀ ਕੱਢੀਏ ਜੀ।
ਹਾਂਜੀ, ਤੁਹਾਡੇ ਲਈ ਕੁਐਸਚਨ ਹੈਗਾ ਹੈ ਮੁਹਾਵਰਾ, ਦਾਲ ਰੋਟੀ ਘਰ ਦੀ
ਤੇ ਦੀਵਾਲੀ ਅੰਮ੍ਰਿਤਸਰ ਦੀ।
ਬਹੁਤ ਵਧੀਆ ਜੀ, ਬਹੁਤ ਵਧੀਆ। ਲਓ ਹੁਣ ਫਿਰ ਆਪਾਂ ਬੋਲੀ ਦੀ ਪਰਚੀ ਕੱਢੀਏ। ਬੋਲੀ ਤੁਹਾਨੂੰ ਪਾਉਣੀ ਪੈਣੀ ਹੈ ਟਿੱਕੇ ਤੇ।
ਕੋਰੇ ਕੋਰੇ ਟਿੱਕੇ, ਕੋਰੇ ਕੋਰੇ ਸੋਨੇ ਦਾ ਮੈਂ ਟਿੱਕਾ ਕਢਾਉਣੀ ਆਂ, ਕੋਰੇ ਕੋਰੇ ਸੋਨੇ ਦਾ ਮੈਂ ਟਿੱਕਾ ਕਢਾਉਣੀ ਆਂ। ਤੂੰ ਬੀਬੀ ਨਣਦੇ ਸਭ ਤੋਂ ਪਿਆਰਾ ਤੇਰਾ ਵੀਰ, ਬੀਬੀ ਨਣਦੇ ਸਭ ਤੋਂ ਪਿਆਰਾ ਤੇਰਾ ਵੀਰ, ਬੀਬੀ ਨਣਦੇ। ਸੌਰੀ, ਮੈਨੂੰ ਮਾਫ ਕਰੋ, ਥੋੜ੍ਹੀ ਜਿਹੀ ਭੁੱਲ ਗਿਆ।
ਤੁਸੀਂ ਇੱਕ ਵਾਰੀ ਹੋਰ ਵੇਟ ਕਰਕੇ ਚੰਗੀ ਤਰ੍ਹਾਂ ਬੋਲੀ ਪਾ ਸਕਦੇ ਹੋ। ਠੀਕ ਹੈ ਜੀ।
ਠੀਕ ਹੈ। ਟਿੱਕਿਆਂ ਬਾਝ ਨਾ ਮੱਥੇ ਸੋਹੰਦੇ, ਟਿੱਕਿਆਂ ਬਾਝ ਨਾ ਮੱਥੇ ਸੋਹੰਦੇ, ਵੰਗਾਂ ਬਾਝ ਕਲਾਈਆਂ, ਹਾਏ ਸੱਗੀ ਫੁੱਲ ਸਰਾਂ ਤੇ ਸੌਂਦੇ, ਪੈਰੀਂ ਝਾਂਜਰਾਂ ਪਾਈਆਂ, ਗਿੱਧਾ ਪਾ ਰਹੀਆਂ, ਵੱਡੇ ਘਰਾਂ ਦੀਆਂ ਜਾਈਆਂ ਗਿੱਧਾ ਪਾ ਰਹੀਆਂ। ਲਓ ਜੀ, ਗੁਜ਼ਾਰਿਸ਼ ਹੈ, ਤਾੜੀ ਮਾਰ ਦਿਆ ਕਰੋ, ਦਿਲ 'ਚ ਨਾ ਰੱਖਿਆ ਕਰੋ, ਔਖੇ ਹੋਵੋਗੇ ਮਗਰੋਂ। ਲਓ ਜੀ, ਅਗਲੀ ਕੰਟੈਸਟੈਂਟ ਨੂੰ ਗੁਜ਼ਾਰਿਸ਼ ਹੈ, ਆ ਕੇ ਆਪਣੇ ਆਪ ਨੂੰ ਇੰਟਰੋਡਿਊਸ ਕਰੋ, ਨਾਂ ਦੱਸੋ ਤੇ ਕਿੱਥੋਂ ਦੇ ਹੋ ਤੇ ਤੁਸੀਂ ਕੀ ਕਰ ਰਹੇ ਹੋ ਤੇ ਅੱਗੇ ਤੁਸੀਂ ਫਿਊਚਰ ਦੇ ਵਿੱਚ ਕੀ ਕਰਨਾ ਚਾਹੁੰਦੇ ਹੋ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਸਮਰਪ੍ਰੀਤ ਚੰਦੀ ਹੈ ਤੇ ਮੈਂ 20 ਸਾਲ ਦੀ ਹਾਂ। ਮੈਂ BA ਦੀ ਡਿਗਰੀ ਕਰਦੀ ਪਈ ਹਾਂ ਤੇ ਮੈਂ ਈਟਨ ਕਾਲਜ ਜਾਂਦੀ ਹਾਂ ਤੇ ਨਾਲੇ ਮੈਂ ਨਾਲ ਦੀ ਨਾਲ ਟਰੈਵਲ ਤੇ ਟੂਰਿਜ਼ਮ ਦਾ ਵੀ ਕੋਰਸ ਕਰਦੀ ਪਈ ਹਾਂ ਤੇ ਏਅਰ ਹੋਸਟੈਸ ਦਾ ਵੀ ਕਰਦੀ ਪਈ ਹਾਂ।
ਬਹੁਤ ਕੰਮ ਕਰ ਰਹੇ ਨੇ ਬੱਚੇ, ਪਰ ਮੈਂ ਦੇਖਿਆ ਇਹ ਪਹਿਲੀ ਸਟੇਜ ਹੈ ਜਿੱਥੇ ਬੱਚੀਆਂ ਆਪਣੀ ਉਮਰ ਦੱਸ ਰਹੀਆਂ। ਮੈਂ ਸੁਣਿਆ ਸੀ ਵੀ ਉਮਰ ਦੱਸਦੀਆਂ ਨਹੀਂ, ਪਰ ਇਹ ਤਾਂ ਬਹੁਤ ਬਹਾਦਰ ਨੇ, ਇਹ ਤਾਂ ਆਪਣੀ ਉਮਰ ਦੱਸ ਰਹੀਆਂ ਤੇ ਖੈਰ ਉਮਰ ਦੇ ਮੁਤਾਬਕ ਬਹੁਤ ਸੋਹਣੀਆਂ ਵੀ ਲੱਗਦੀਆਂ ਨੇ। ਲਓ ਜੀ, ਹੈਰੀਟੇਜ ਰਾਊਂਡ ਦਾ ਸ਼ੁਰੂ ਕਰੀਏ। ਸਾਹ ਔਖੇ ਔਖੇ ਲੈਂਦੀ ਬਿੱਲੀ।
ਹਾਂਜੀ, ਤੁਹਾਡੇ ਲਈ ਕੁਐਸਚਨ ਹੈ ਜੀ, ਸ਼ੂਸ਼ਕ ਕਦੋਂ ਤੇ ਕਿਸ ਵੇਲੇ ਦਿੱਤਾ ਜਾਂਦਾ ਹੈ?
ਸ਼ੂਸ਼ਕ ਹੁੰਦਾ ਜਦੋਂ ਪੇਕੇ ਆਪ, ਹਾਂਜੀ, ਜਦੋਂ ਧੀ ਦਾ ਪਹਿਲਾ ਬੱਚਾ ਪੈਦਾ ਹੁੰਦਾ ਹੈ ਤੇ ਪੇਕੇ ਆਪਦੇ ਧੀ ਲਈ ਸ਼ੂਸ਼ਕ ਭੇਜਦੇ ਆ।
ਮਾਈਕ ਨੇੜੇ। ਬਹੁਤ ਵਧੀਆ। ਲਓ ਜੀ, ਹੁਣ ਆਪਾਂ ਬੋਲੀ ਦਾ ਵੀ ਕੰਮ ਕੱਢ ਹੀ ਦਈਏ। ਲਓ ਜੀ, ਕੁੜੇ ਤੇਰੀ ਅੱਖਾਂ ਬਾਹਲੀਆਂ ਸੋਹਣੀਆਂ। ਲਓ ਜੀ, ਬੋਲੀ ਇਹਨਾਂ ਨੇ ਪਾਉਣੀ ਹੈ ਭੈਣ ਤੇ।
ਮਾਮੀਆਂ ਵੀ ਨੱਚੀਆਂ, ਚਾਚੀਆਂ ਵੀ ਨੱਚੀਆਂ, ਭੈਣਾਂ ਵੀ ਨੱਚੀਆਂ, ਭਾਬੀਆਂ ਵੀ ਨੱਚੀਆਂ, ਅੱਗ ਦੇ ਬੰਬੂਕੇ ਵਾਂਗੂ ਸਾਰੀਆਂ ਹੀ ਮੱਚੀਆਂ। ਨੱਚ ਨੱਚ ਪੱਟ ਦਿੱਤਾ ਵਿਹੜਾ ਕੁੜੀਓ, ਅੱਜ ਰੋਕ ਲੂ ਇਹਨਾਂ ਨੂੰ ਕਿਹੜਾ ਕੁੜੀਓ, ਅੱਜ ਰੋਕ ਲੂ ਇਹਨਾਂ ਨੂੰ ਕਿਹੜਾ ਕੁੜੀਓ, ਅੱਜ ਰੋਕ ਲੂ ਇਹਨਾਂ ਨੂੰ ਕਿਹੜਾ ਕੁੜੀਓ। ਧੰਨਵਾਦ।
ਬਹੁਤ ਵਧੀਆ ਜੀ, ਆ ਮਿਊਜ਼ਿਕ ਇਫੈਕਟ ਬਹੁਤ ਵਧੀਆ ਲੱਗਿਆ ਮੈਨੂੰ। ਚਲੋ ਜੀ, ਸਾਡੇ ਅਗਲੇ ਕੰਟੈਸਟੈਂਟ।
ਦੇਸ਼ ਪੰਜਾਬ ਦੇ ਬਾਂਕੇ ਗੱਭਰੂ ਮਸਤ ਅੱਲ੍ਹੜ ਮੁਟਿਆਰਾਂ। ਦੇਸ਼ ਪੰਜਾਬ ਦੇ ਬਾਂਕੇ ਗੱਭਰੂ ਮਸਤ ਅੱਲ੍ਹੜ ਮੁਟਿਆਰਾਂ, ਪ੍ਰੀਤ ਲੜੀ ਵਿੱਚ ਇੰਜ ਪਰੋਏ ਜਿਵੇਂ ਕੂੰਜਾਂ ਦੀਆਂ ਡਾਰਾਂ। ਮੈਂ ਕੁਦਰਤ ਅੱਗੇ ਇਹੀ ਅਰਜ਼ ਗੁਜ਼ਾਰਾਂ, ਮੇਰਾ ਦੇਸ਼ ਪੰਜਾਬ ਦੀਆਂ ਸਦਾ ਖਿਲਰੀਆਂ ਰਹਿਣ ਬਹਾਰਾਂ, ਮੇਰੇ ਦੇਸ਼ ਪੰਜਾਬ ਦੀਆਂ ਸਦਾ ਖਿਲਰੀਆਂ ਰਹਿਣ ਬਹਾਰਾਂ। ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਰਮਨਜੀਤ ਕੌਰ ਚੀਮਾ ਹੈ।
ਬਹੁਤ ਵਧੀਆ ਜੀ,
ਮੈਂ ਸਰੀ ਦੀ ਰਹਿਣ ਵਾਲੀ ਹਾਂ। ਮੈਂ ਫੈਮਿਲੀ ਲਾਇਰ ਬਣਨਾ ਚਾਹੁੰਦੀ ਹਾਂ, ਯਾਨੀ ਕਿ ਵਕੀਲ ਬਣਨਾ ਚਾਹੁੰਦੀ ਹਾਂ, ਤਾਂ ਕਿ ਜਿਹੜੀਆਂ ਭੈਣਾਂ ਆਪਣੀਆਂ ਇੰਡੀਆ ਤੋਂ ਆਉਂਦੀਆਂ ਨੇ, ਮੈਂ ਵਕੀਲ ਬਣ ਕੇ ਉਹਨਾਂ ਦੀ ਮਦਦ ਕਰ ਸਕਾਂ।
ਬਹੁਤ ਵਧੀਆ, ਬਹੁਤ ਵਧੀਆ। ਤੁਸੀਂ ਜਿਹੜੀ ਗੱਲ ਵੀ ਦੁਆ ਨਾਲ ਸ਼ੁਰੂ ਕੀਤੀ ਨਾ ਪੰਜਾਬ ਲਈ, ਉਹ ਮੈਨੂੰ ਬਹੁਤ ਜਚੀ ਪਈ। ਚਲੋ ਵੀ ਹੁਣ ਕੁਐਸਚਨ ਕੱਢਦੇ ਹਾਂ ਤੁਹਾਡੇ ਲਈ।
Thank you.
ਹਾਂਜੀ, ਤੁਹਾਡੇ ਲਈ ਕੁਐਸਚਨ ਹੈ ਜੀ, ਨਿੰਮ ਦੇ ਦਰਖਤ ਨੂੰ ਜੋ ਫਲ ਲੱਗਦਾ ਹੈ, ਉਸ ਨੂੰ ਕੀ ਕਹਿੰਦੇ ਹਨ?
ਉਸ ਨੂੰ ਨਮੋਲੀਆ ਕਿਹਾ ਜਾਂਦਾ ਹੈ।
ਕਾਇਮ ਹੈ ਜੀ, ਕਾਇਮ ਹੈ। ਲਓ, ਬਣੂ, ਪੱਕੀ ਬਣੂ। ਜਿਉਂਦੇ ਰਹੋ ਸੋਹਣਿਆ। ਤੇ ਲਓ ਜੀ, ਹੁਣ ਆਪਾਂ ਬੋਲੀ ਪਾਉਣੀ ਹੈ ਜੀ ਇਹਨਾਂ ਨੇ ਘੁੰਗਰੂ ਤੇ।
ਘੜਾ ਵੱਜਦਾ, ਘੜੋਲੀ ਵੱਜਦੀ, ਘੜਾ ਵੱਜਦਾ, ਘੜੋਲੀ ਵੱਜਦੀ ਵੇ ਕਿਤੇ ਗਾਗਰ ਵੱਜਦੀ, ਸੁਣ ਮੁੰਡਿਆ, ਵੇ ਕਿਤੇ ਗਾਗਰ ਵੱਜਦੀ, ਸੁਣ ਮੁੰਡਿਆ, ਘੁੰਗਰੂਆਂ ਵਾਲੀ ਪੱਖੀ ਲਿਆ ਦੇ, ਸੁਣਿਆ ਕਰੂੰਗੀ ਟੁਣ ਟੁਣ ਮੁੰਡਿਆ, ਕਿਤੇ ਗਾਗਰ ਵੱਜਦੀ, ਸੁਣ ਮੁੰਡਿਆ, ਕਿਤੇ ਗਾਗਰ ਵੱਜਦੀ, ਸੁਣ ਮੁੰਡਿਆ।
ਬਹੁਤ ਵਧੀਆ ਵੀ। ਪਹਿਲਾਂ ਤਾਂ ਮੈਨੂੰ ਲੱਗਿਆ ਡਰ, ਕਹਿੰਦੇ ਤਾਂ ਗਾਗਰ ਦੇ ਕਹਿ ਕੇ ਹਟ ਜਾਣਾ। ਮੈਂ ਕਿਹਾ ਮੈਨੂੰ ਦੱਸਣਾ ਪੈਣਾ ਵੀ ਘੁੰਗਰੂ ਆ। ਉਹਨੇ ਮੈਨੂੰ ਐ ਸਟੈਪ ਨਹੀਂ ਚੱਕਣ ਦਿੱਤਾ, ਪਹਿਲਾਂ ਹੀ ਬੱਚੇ ਨੇ ਕੈਚ ਕਰ ਲਿਆ। ਸੋ ਬਹੁਤ ਵਧੀਆ ਸੋਹਣਿਆ, ਵੈਰੀ ਨਾਈਸ। ਲਓ ਜੀ, ਅਗਲੇ ਕੰਟੈਸਟੈਂਟ ਬੜੇ ਪੇਸ਼ੈਂਟਲੀ ਵੇਟ ਕਰ ਰਹੇ ਨੇ।
ਮੈਂ ਕੁੜੀ ਹਾਂ ਦੇਸ ਪੰਜਾਬ ਦੀ, ਮੇਰੀ ਰੀਸ ਕਰੂਗਾ ਕੌਣ? ਮੇਰਾ ਕੱਦ ਸਰੋਂ ਦੇ ਵਾਂਗਰਾਂ, ਮੇਰੀ ਮੋਰਾਂ ਵਰਗੀ ਧੌਣ। ਜਦ ਮੈਂ ਨੱਚਦੀ ਤਾਂ ਧਰਤੀ ਹਿੱਲਦੀ, ਤੇ ਜਦ ਮੈਂ ਹੱਸਦੀ ਤੇ ਵਰਦਾ ਸਾਉਣ, ਜਦ ਮੈਂ ਹੱਸਦੀ ਤੇ ਵਰਦਾ ਸਾਉਣ। ਮੇਰਾ ਨਾਮ ਹੈ ਜੀ ਕਿਰਪਨਪ੍ਰੀਤ। ਮੈਂ 19 ਸਾਲਾਂ ਦੀ ਹਾਂ ਤੇ ਸਰੀ ਦੀ ਰਹਿਣ ਵਾਲੀ ਹਾਂ। ਮੈਂ ਕ੍ਰਿਮੀਨੋਲੋਜੀ ਕਰ ਰਹੀ ਹਾਂ ਤੇ ਮੈਂ ਪੁਲਿਸ ਅਫਸਰ ਬਣਨਾ ਚਾਹੁੰਦੀ ਹਾਂ ਤੇ ਆਪਣੇ ਮਾਪਿਆਂ ਦਾ ਨਾਮ ਰੋਸ਼ਨ ਕਰਨਾ ਚਾਹੁੰਦੀ ਹਾਂ।
ਬਹੁਤ ਵਧੀਆ, ਬਹੁਤ ਵਧੀਆ।
ਹਾਂਜੀ, ਤੁਹਾਡਾ ਪ੍ਰਸ਼ਨ ਹੈ ਜੀ, ਛੰਨਾ ਕਿਸ ਧਾਤ ਦਾ ਬਣਿਆ ਹੁੰਦਾ ਹੈ?
ਜੀ, ਛੰਨਾ ਕਾਂਸੀ ਦੇ ਧਾਤ ਦਾ ਬਣਿਆ ਹੁੰਦਾ ਹੈ।
ਬੱਚਾ ਬੜਾ ਕਹਿੰਦਾ ਮੇਰੇ ਕਹਿਣ ਤੋਂ ਪਹਿਲਾਂ ਹੀ। ਠੀਕ ਹੈ ਜੀ। ਲਓ, ਤੁਹਾਡੀ ਬੋਲੀ ਆਈ ਹੈ ਸਾਗ ਤੇ।
ਪੱਕੀਆਂ ਖੂਹਾਂ ਦੇ ਢੋਲ ਖੜਕਦੇ, ਪੱਕੀਆਂ ਖੂਹਾਂ ਦੇ ਢੋਲ ਖੜਕਦੇ, ਪਾਣੀ ਦਿਆਂ ਘੜਿਆਂ ਨੂੰ ਕੌਣ ਢੋਊਗਾ? ਭਾਬੀ ਸਾਗ ਨੂੰ ਨਾ, ਭਾਬੀ ਸਾਗ ਨੂੰ ਨਾ ਜਾਈਂ, ਤੇਰਾ ਮੁੰਡਾ ਰੋਊਗਾ। ਭਾਬੀ ਸਾਗ ਨੂੰ ਨਾ, ਹੋਏ ਭਾਬੀ ਸਾਗ ਨੂੰ ਨਾ ਜਾਈਂ, ਤੇਰਾ ਮੁੰਡਾ ਰੋਊਗਾ। ਭਾਬੀ ਸਾਗ ਨੂੰ ਨਾ। ਧੰਨਵਾਦ।
ਬਹੁਤ ਵਧੀਆ, ਬਹੁਤ ਵਧੀਆ। ਜਦੋਂ ਕੋਈ ਪੰਜਾਬੀ ਦੀ ਉਹ ਬੋਲੀ ਆਪਾਂ ਕੱਢ ਕੇ ਲਿਆਉਂਦੇ ਹਾਂ, ਕਈ ਬੋਲੀਆਂ ਦੇ ਵਿੱਚ ਕਈ ਅੱਖਰ ਨੇ, ਜਿੱਦਾਂ ਮੈਂ ਵੀ ਇੱਕ ਬੋਲੀ ਪਾਈ ਸੀ ਤੇ ਮੈਂ ਤੁਹਾਨੂੰ ਕਿਹਾ ਸੀ ਵੀ ਉਹ ਅੱਖਰ ਸ਼ਾਇਦ ਆਪਾਂ ਗੱਲਬਾਤ ਦੇ ਵਿੱਚ ਯੂਜ਼ ਨਹੀਂ ਕਰਦੇ ਜਾਂ ਆਪਾਂ ਪਰੇਸ਼ਾਨ ਹੋ ਜਾਂਦੇ ਹਾਂ ਵੀ ਇਹ ਗੱਲ ਕਹੀ ਜਾਵੇ ਕਿ ਨਾ ਕਹੀ ਜਾਵੇ, ਪਰ ਉਹ ਸੱਭਿਆਚਾਰ ਦਾ ਇੱਕ ਬਹੁਤ ਹੀ ਅਨਿੱਖੜਵਾਂ ਅੰਗ ਹੈ। ਉਹ ਸਾਨੂੰ ਡਿਸਕ੍ਰਾਈਬ ਕਰਦਾ ਅਸੀਂ ਕੀ ਹਾਂ, ਕੀ ਨਹੀਂ। ਹੋ ਸਕਦਾ ਕਿ ਉਹਨਾਂ ਅੱਖਰਾਂ ਨੂੰ ਅੱਜ ਕਿਸੇ ਅਸੀਂ ਹੋਰ ਕੰਟੈਕਸਟ ਦੇ ਵਿੱਚ ਯੂਜ਼ ਕਰ ਰਹੇ ਹਾਂ, ਪਰ ਉਸ ਵਕਤ ਦੇ ਵਿੱਚ ਉਹ ਅੱਖਰ ਬੜੇ ਹੀ ਬਰਦਾਸ਼ਤਯੋਗ ਸੀ ਤੇ ਉਹ ਕਹਿਣੇ ਬਣਦੇ ਸੀ। ਸੋ ਜਿੱਦਾਂ ਇਹਨਾਂ ਨੇ ਬੋਲੀ ਪਾਈ, ਮੈਂ ਬਹੁਤ ਬਹੁਤ ਜ਼ਿਆਦਾ ਮੈਨੂੰ ਵਧੀਆ ਲੱਗੀ। ਲਓ ਜੀ, ਸਾਡੇ last and most beautiful contestant, ਲਓ ਜੀ, ਸ਼ੁਰੂ ਕਰੋ ਤੁਸੀਂ ਆਪਣੀ bit of the introduction, please.
ਮੈਂ ਇਕੱਲੀ ਰਹਿ ਗਈ ਉੱਥੇ ਸਟੇਜ ਦੇ ਉੱਤੇ ਹੁਣ।
ਸਾਰਿਆਂ ਨੂੰ ਮੇਰਾ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੇਰਾ ਨਾਮ ਹੈਗਾ ਆ ਅੰਮ੍ਰਿਤ ਢੋਆਲ ਤੇ ਮੈਂ ਡੈਲਟਾ BC ਤੋਂ ਆਈ ਹਾਂ। ਮੈਂ ਕੈਨੇਡਾ ਦੀ ਜੰਮਪਲੀ ਹੈਗੀ ਹਾਂ। ਮੈਂ ਦੋ ਚੀਜ਼ਾਂ ਹਾਸਲ ਕਰਨਾ ਚਾਹੁੰਦੀ ਹਾਂ ਆਪਣੀ ਜ਼ਿੰਦਗੀ ਦੇ ਵਿੱਚ। ਪਹਿਲੀ ਹੈਗੀ ਆ, ਮੈਂ ਆਪਣੀ ਸਟੱਡੀਜ਼ ਕੰਪਲੀਟ ਕਰਨਾ ਚਾਹੁੰਦੀ ਹਾਂ, ਮੈਂ ਨਰਸਿੰਗ ਪ੍ਰੋਗਰਾਮ ਦੇ ਵਿੱਚ ਹੈਗੀ ਹਾਂ। ਦੂਜਾ, ਇੱਕ ਦਿਨ ਮਿਹਨਤ ਕਰਕੇ ਮੈਂ ਪਲੇਬੈਕ ਸਿੰਗਰ ਬਣਨਾ ਚਾਹੁੰਦੀ ਹਾਂ। ਧੰਨਵਾਦ।
ਹਾਂਜੀ, ਹੁਣ ਤੁਹਾਡਾ ਹੈ ਜੀ ਹੈਰੀਟੇਜ ਰਾਊਂਡ ਤੇ ਇੱਕ ਪਰਚੀ ਲੈ ਲਓ। ਹਾਂਜੀ, ਤੁਹਾਡਾ ਪ੍ਰਸ਼ਨ ਹੈ ਜੀ, ਕੋਰਾ ਘੜਾ ਕਿਸ ਨੂੰ ਕਹਿੰਦੇ ਹਨ?
ਕੋਰਾ ਘੜਾ ਉਹਨੂੰ ਕਹਿੰਦੇ ਆ ਜਿਹਦੇ ਵਿੱਚ ਪਾਣੀ ਨਹੀਂ ਪਾਇਆ ਹੁੰਦਾ। ਉਹ ਪਹਿਲੀ ਵਾਰੀ ਜਦੋਂ ਬਣਾਇਆ ਹੁੰਦਾ ਉਹਦੇ ਵਿੱਚ ਪਾਣੀ ਨਹੀਂ ਪਿਆ, ਜਦੋਂ ਪਹਿਲੀ ਵਾਰੀ ਪਾਣੀ ਪਿਆ ਫਿਰ ਕੋਰਾ ਨਹੀਂ ਰਹਿ ਜਾਂਦਾ। ਧੰਨਵਾਦ।
ਲਓ ਜੀ, ਬੋਲੀ ਤਾਂ ਪਾਉਣੀ ਪੈਣੀ ਤੇ ਪਾਉਣੀ ਪੈਣੀ ਬਹੁਤ ਸੋਹਣੀ ਬੋਲੀ। ਤੁਸੀਂ ਸੱਗੀ ਤੇ ਪਾਉਣੀ ਹੈ ਜੀ, ਇਹਨਾਂ ਨੇ ਸੱਗੀ ਤੇ ਬੋਲੀ ਪਾਓ।
ਮੈਂ ਮਾਫੀ ਚਾਹੁੰਦੀ ਹਾਂ, ਮੇਰੇ ਇਸ ਲਫ਼ਜ਼ ਦੇ ਉੱਤੇ ਬੋਲੀ ਨਹੀਂ ਆਉਂਦੀ, ਪਰ ਮੈਂ ਹੋਰ ਬੋਲੀ ਪਾ ਸਕਦੀ ਹਾਂ। ਨੱਚਾਂ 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 ਨੀ ਮੈਂ ਅੱਗ ਵਾਂਗੂ ਮੱਚਾਂ, ਨੱਚਾਂ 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 ਨੀ ਮੈਂ ਅੱਗ ਵਾਂਗੂ ਮੱਚਾਂ, ਦੇਵਾਂ ਗੇੜਾ ਕੁੜੀਓ, ਨੀ ਮੈਂ ਨੱਚ ਨੱਚ, ਨੀ ਮੈਂ ਨੱਚ ਨੱਚ ਪੱਟ ਦਿਆਂ ਵਿਹੜਾ ਕੁੜੀਓ, ਨੀ ਮੈਂ ਨੱਚ ਨੱਚ, ਨੀ ਮੈਂ ਨੱਚ ਨੱਚ ਪੱਟ ਦਿਆਂ ਵਿਹੜਾ ਕੁੜੀਓ। ਧੰਨਵਾਦ।
ਬਹੁਤ ਸੋਹਣਾ, ਬਹੁਤ ਸੋਹਣਾ, ਬਹੁਤ ਸੋਹਣਾ, ਧੰਨਵਾਦ। ਬੱਚੀ ਨੂੰ ਅਸੀਂ ਹੋਰ ਵੀ ਕਈ ਐਕਚੁਅਲੀ ਖਾਸ ਕਰਕੇ ਜੇ ਮੈਂ ਇਹਨਾਂ ਦੀ ਜੱਜ ਸਾਹਿਬਾਨ ਤੋਂ ਇਹ ਗੱਲ ਬਾਹਰ ਦੀ ਹੈ, ਪਰ ਮੈਂ ਦੱਸਣਾ ਚਾਹੁੰਦੀ ਹਾਂ ਕਿ ਇੱਕ ਆਪਣੇ ਇੱਥੇ ਟੀਵੀ ਪ੍ਰੋਗਰਾਮ ਚੱਲਦਾ ਜੀ ਬਹੁਤ ਹੀ ਵਧੀਆ। ਉਸ ਪ੍ਰੋਗਰਾਮ ਦਾ ਜਿਹੜਾ ਬੈਕ ਸਾਊਂਡ ਹੈਗਾ ਇਹ ਬੱਚੀ ਨੇ ਗਾਇਆ ਤੇ ਬਹੁਤ ਹੀ ਸੋਹਣਾ ਗਾਉਂਦੀ ਹੈ ਇਹ ਬੱਚੀ। ਤੇ ਤਾੜੀਆਂ ਮਾਰੋ ਜੀ, ਆਪਣੇ ਲੋਕਲ ਟੈਲੈਂਟ ਹੈ ਬਿਲਕੁਲ।